ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਕਿਸਾਨ ਭਰਾਵੋ, ਕਿਸਾਨ ਭਰਾਵਾਂ ਦੇ ਜਿਹੜੇ ਸਵਾਲ ਤੇ ਕਮੈਂਟਾਂ ਦੇ ਵਿੱਚ ਆ ਰਹੇ ਤੇ ਕਿਸਾਨ ਭਰਾ ਕਹਿ ਰਹੇ ਤੇ ਵੀ ਅਸੀਂ ਝੋਨੇ ਦੇ ਵਿੱਚ ਜ਼ਿੰਕ ਪਾਤੀ ਹੈ ਤੇ ਜ਼ਿੰਕ ਪਾਉਣ ਤੋਂ ਬਾਅਦ ਵੀ ਜਿਹੜੀ ਸਾਡੇ ਝੋਨੇ ਦੇ ਵਿੱਚ ਜਿਹੜੀ ਜ਼ਿੰਕ ਦੀ ਘਾਟ ਆ ਗਈ ਹੈ, ਤੇ ਹੁਣ ਅਸੀਂ ਕੀ ਕਰੀਏ, ਜ਼ਿੰਕ ਦੀ ਘਾਟ ਕਿਵੇਂ ਅਸੀਂ ਪੂਰੀ ਕਰ ਸਕਦੇ ਹਾਂ? ਕਿਉਂਕਿ ਜ਼ਿੰਕ ਪਾਉਣ ਤੋਂ ਬਾਅਦ ਵੀ ਜਿਹੜੀ ਝੋਨੇ ਦੇ ਵਿੱਚ ਜ਼ਿੰਕ ਦੀ ਘਾਟ ਆ ਰਹੀ ਹੈ। ਹੁਣ ਟੇਲਰਿੰਗ ਸਟੇਜ ਚੱਲ ਰਹੀ ਹੈ, ਪੰਦਰਾਂ ਸੋਲਾਂ ਦਿਨ ਵੀਹ ਦਿਨ ਦਾ ਜਿਹੜਾ ਝੋਨਾ ਹੈ, ਇਸ ਸਮੇਂ 'ਤੇ ਜੇ ਜ਼ਿੰਕ ਦੀ ਘਾਟ ਝੋਨੇ ਦੇ ਵਿੱਚ ਆਉਂਦੀ ਹੈ ਤਾਂ ਸਿੱਧਾ ਜਿਹੜਾ ਪ੍ਰਭਾਵ ਹੈ ਟੇਲਰਿੰਗ ਸਟੇਜ ਦੇ ਉੱਤੇ ਪਊਗਾ ਅਤੇ ਅੱਗੇ ਜਾ ਕੇ ਜਦੋਂ ਨਸਾਰਾ ਕਰੂਗਾ ਫਿਰ ਵੀ ਘਾਟ ਜੇ ਆਉਂਦੀ ਹੈ ਤਾਂ ਜਦੋਂ ਦਾਣਾ ਬੰਨ੍ਹਣਾ ਸ਼ੁਰੂ ਹੋਣਾ ਤਾਂ ਦਾਣੇ ਦੇ ਉੱਪਰ ਵੀ ਜਿਹੜਾ ਪ੍ਰਭਾਵ ਪੈ ਸਕਦਾ। ਹੁਣ ਹੁਣ ਆਪਾਂ ਝੋਨੇ ਦੇ ਵਿੱਚ ਜਿਹੜੀ ਜ਼ਿੰਕ ਦੀ ਕਮੀ ਹੈ ਉਹ ਆਪਾਂ ਕਿਵੇਂ ਪੂਰੀ ਕਰ ਸਕਦੇ ਹਾਂ, ਕੀ ਆਪਾਂ ਨੂੰ ਕਰਨਾ ਪਊਗਾ, ਅੱਗੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸਾਰੀ ਤੁਹਾਨੂੰ ਜਾਣਕਾਰੀ ਦੇਵਾਂਗੇ। ਵੀਡੀਓ ਦੇ ਨਾਲ ਬਣੇ ਰਹੋ, ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਕਿਸਾਨ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ ਆਪਣੇ ਚੈਨਲ ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਕਿਸਾਨ ਭਰਾਵੋ, ਤੁਸੀਂ ਇੱਕ ਗੱਲ ਪੱਲੇ ਬੰਨ੍ਹ ਲਓ ਵੀ ਜੇ ਤੁਸੀਂ ਝੋਨੇ ਦੇ ਵਿੱਚ ਜ਼ਿੰਕ ਪਾਇਆ ਏ, ਚਾਹੋ ਤੁਸੀਂ ਇੱਕੀ ਪਰਸੈਂਟ ਵਾਲਾ ਪਾਇਆ, ਚਾਹੋ ਤੇਤੀ ਵਾਲਾ ਪਾਇਆ, ਚਾਹੋ ਲਿਕੁਇਡ ਪਾਇਆ ਅਤੇ ਚਾਹੋ ਜਿਹੜਾ ਨਵਾਂ ਜ਼ਿੰਕ ਆਇਆ ਜਾਰਾ ਦਾ, ਚਾਹੋ ਤੁਸੀਂ ਉਹ ਪਾਇਆ, ਤੁਸੀਂ ਕੋਈ ਵੀ ਜ਼ਿੰਕ ਪਾਇਆ, ਜੇ ਤੁਸੀਂ ਜ਼ਿੰਕ ਧਰਤੀ ਦੇ ਵਿੱਚ ਪਾਤਾ ਫਿਰ ਵੀ ਤੁਹਾਡੇ ਝੋਨੇ ਦੇ ਵਿੱਚ ਜੇ ਜ਼ਿੰਕ ਦੀ ਘਾਟ ਆ ਰਹੀ ਹੈ, ਫਿਰ ਤੁਸੀਂ ਮੰਨ ਲਓ ਵੀ ਇਹ ਜਿਹੜੀ ਝੋਨੇ ਨੂੰ ਆਪਾਂ ਜ਼ਮੀਨ ਦੇ ਰਾਹੀਂ ਹੋਰ ਜ਼ਿੰਕ ਨਹੀਂ ਦੇ ਸਕਦੇ। ਜੇ ਆਪਾਂ ਹੋਰ ਜ਼ਿੰਕ ਪਾਵਾਂਗੇ ਵੀ ਫਿਰ ਵੀ ਜਿਹੜਾ ਝੋਨੇ ਨੂੰ ਨਹੀਂ ਲੱਗਣੀ। ਇਹਦਾ ਇੱਕ ਹੀ ਹੱਲ ਹੈ ਕਿਸਾਨ ਭਰਾਵੋ, ਇਹ ਆਪਾਂ ਸਪਰੇਅ ਦੇ ਰਾਹੀਂ ਆਪਾਂ ਝੋਨੇ ਨੂੰ ਜ਼ਿੰਕ ਦੇ ਸਕਦੇ ਆ ਅਤੇ ਆਪਣੀ ਜਿਹੜੀ ਘਾਟ ਪੂਰੀ ਹੋ ਜੂਗੀ। ਵਿੱਚ ਕਿਸਾਨ ਭਰਾ ਕੀ ਕਰਦੇ ਆ ਵੀ ਇੱਕ ਵਾਰ ਜ਼ਿੰਕ ਦੀ ਕਮੀ ਆ ਗਈ, ਦੁਬਾਰੇ ਫੇਰ ਜ਼ਿੰਕ ਸਿੱਟ ਦਿੰਦੇ। ਉਹ ਕਿਸਾਨ ਭਰਾਵੋ ਪੈਸੇ ਖਰਾਬ ਹੈ, ਓਵਰਡੋਜ਼ ਇੰਨੀ ਨਾ ਦਿਓ, ਤੁਹਾਡਾ ਥੋੜ੍ਹੇ ਪੈਸਿਆਂ ਦੇ ਵਿੱਚ ਸਰ ਜੂਗਾ, ਕਿਉਂਕਿ ਆਪਾਂ ਇਹ ਤਾਂ ਓਵਰਡੋਜ਼ ਦੀ ਨਹੀਂ ਲੋੜ ਹੁੰਦੀ, ਇਹ ਤਾਂ ਸਿਰਫ ਥੋੜ੍ਹੀ ਜਿਹੀ ਲੋੜ ਹੁੰਦੀ ਹੈ। ਝੋਨੇ ਨੂੰ ਸੂਈ ਦੀ ਨੋਕ ਜਿੰਨੀ ਜ਼ਿੰਕ ਚਾਹੀਦੀ ਹੁੰਦੀ ਹੈ। ਆਪਾਂ ਸਪਰੇਅ ਦੇ ਰਾਹੀਂ ਆਪਾਂ ਇੱਕ ਸਪਰੇਅ ਕਰਕੇ ਆਪਾਂ ਜਿਹੜੀ ਜ਼ਿੰਕ ਦੀ ਕਮੀ ਹੈ ਦੂਰ ਕਰ ਸਕਦੇ ਹਾਂ। ਤੁਸੀਂ ਇੱਕੀ ਪਰਸੈਂਟ ਵਾਲਾ ਵੀ ਜ਼ਿੰਕ ਲੈ ਸਕਦੇ ਹੋ, ਤੇਤੀ ਵਾਲਾ ਵੀ ਅਤੇ ਲਿਕੁਇਡ ਵੀ। ਹੁਣ ਤੁਸੀਂ ਡੋਜ਼ ਕਿਸਾਨ ਭਰਾਵੋ ਕੀ ਲੈਣੀ ਹੈ? ਲਿਕੁਇਡ ਜ਼ਿੰਕ ਦੀ ਜਿਹੜੀ ਡੋਜ਼ ਹੈ ਇੱਕ ਲੀਟਰ ਦੇ ਵਿੱਚ ਇੱਕ ਤੋਂ ਡੇਢ ਐਮ ਐਲ ਤੁਸੀਂ ਲੈ ਸਕਦੇ ਹੋ। ਤੁਸੀਂ ਸਵਾ ਸੌ ਲੀਟਰ ਇੱਕ ਏਕੜ ਦੇ ਵਿੱਚ ਪਾਣੀ ਲਾ ਰਹੇ ਹੋ ਤਾਂ ਤੁਸੀਂ ਡੇਢ ਸੌ ਐਮ ਐਲ ਤੋਂ ਲੈ ਕੇ ਪੌਣੇ ਦੋ ਸੌ ਐਮ ਐਲ ਤੱਕ ਤੁਸੀਂ ਜ਼ਿੰਕ ਵਰਤ ਸਕਦੇ ਹੋ। ਜੇ ਤੁਸੀਂ ਇੱਕੀ ਪਰਸੈਂਟ ਵਾਲੀ ਜ਼ਿੰਕ ਵਰਤ ਰਹੇ ਹੋ ਤਾਂ ਤੁਸੀਂ ਪੰਜ ਗ੍ਰਾਮ ਤੱਕ ਜਿਹੜੀ ਇੱਕ ਲੀਟਰ ਪ੍ਰਤੀ ਲੀਟਰ ਤੁਸੀਂ ਲੈ ਸਕਦੇ ਹੋ। ਅਤੇ ਇੱਕ ਕਿੱਲੇ ਦੀ ਡੋਜ਼ ਕਿਸਾਨ ਭਰਾਵੋ ਅੱਧਾ ਕੁ ਕਿਲੋ ਤੋਂ ਥੋੜ੍ਹੀ ਜਿਹੀ ਉੱਪਰ ਸੱਤ ਸੌ ਗ੍ਰਾਮ ਤੁਸੀਂ ਪੌਣਾ ਕਿਲੋ ਕਹਿ ਸਕਦੇ ਹੋ, ਇੱਕ ਏਕੜ ਦੇ ਵਿੱਚ ਤੁਸੀਂ ਸਪਰੇਅ ਕਰ ਸਕਦੇ ਹੋ। ਜੇ ਤੁਸੀਂ ਤੇਤੀ ਪਰਸੈਂਟ ਵਾਲੀ ਜ਼ਿੰਕ ਵਰਤ ਰਹੇ ਹੋ ਤਾਂ ਕਿਸਾਨ ਭਰਾਵੋ ਤੁਸੀਂ ਤਿੰਨ ਗ੍ਰਾਮ ਜਿਹੜੀ ਡੋਜ਼ ਲੈਣੀ ਹੈ ਪ੍ਰਤੀ ਲੀਟਰ ਅਤੇ ਅੱਧਾ ਕਿਲੋ ਤੁਸੀਂ ਇੱਕ ਏਕੜ ਦੇ ਵਿੱਚ ਜਿਹੜੀ ਇਸ ਦੀ ਡੋਜ਼ ਲੈ ਸਕਦੇ ਹੋ। ਅਤੇ ਇੱਕ ਸਪਰੇਅ ਕਰਨ ਤੋਂ ਬਾਅਦ ਤੁਹਾਨੂੰ ਜਿਹੜਾ ਨਤੀਜਾ ਦਿਖ ਜੂਗਾ, ਤੁਹਾਡੇ ਝੋਨੇ ਦੀ ਜਿਹੜੀ ਜ਼ਿੰਕ ਦੀ ਘਾਟ ਵਾਰ-ਵਾਰ ਆ ਰਹੀ ਹੈ ਤੁਹਾਡੀ ਪੂਰੀ ਹੋ ਜੂਗੀ। ਕਿਉਂਕਿ ਵਿੱਚ ਜ਼ਿਮੀਂਦਾਰ ਭਰਾ ਰਹੀ ਹੈ ਵੀ ਸਾਡੇ ਪਹਿਲੀ ਵਾਰ ਜੀ ਜ਼ਿੰਕ ਦੀ ਘਾਟ ਆਈ ਹੈ, ਵੀ ਅਸੀਂ ਜ਼ਿੰਕ ਪਾਈ ਵੀ ਹੈ ਫਿਰ ਵੀ ਘਾਟ ਆ ਰਹੀ ਹੈ। ਅਤੇ ਕਿਸਾਨ ਭਰਾਵੋ ਸਪਰੇਅ ਕਰਕੇ ਦੇਖੋ, ਜਿਹੜੀ ਤੁਹਾਡੀ ਜ਼ਿੰਕ ਦੀ ਕਮੀ ਹੈ ਉਹ ਬਿਲਕੁਲ ਦੂਰ ਹੋ ਜੂਗੀ ਅਤੇ ਇਹਦੇ ਨਾਲ ਆਪਾਂ ਨੂੰ ਬਹੁਤ ਫਾਇਦਾ ਮਿਲੂਗਾ। ਇੱਕ ਤਾਂ ਝੋਨਾ ਆਪਣਾ ਵਧੀਆ ਫਟਾਰਾ ਕਰੂਗਾ ਅਤੇ ਝਾੜ ਕਿਸਾਨ ਭਰਾਵੋ ਵਧਣਾ ਹੀ ਹੈ ਜੇ ਫਟਾਰਾ ਵਧੀਆ ਕਰੂਗਾ, ਅਤੇ ਹੋਰ ਖਾਦਾਂ ਵੀ ਆਪਾਂ ਨੂੰ ਘੱਟ ਪਾਉਣੀਆਂ ਪੈਣਗੀਆਂ। ਕਿਉਂਕਿ ਜ਼ਿੰਕ ਦੀ ਘਾਟ ਕਰਕੇ ਆਪਾਂ ਨੂੰ ਜਿਹੜਾ ਝੋਨਾ ਆਪਾਂ ਨੂੰ ਦੇਖਣ ਦੇ ਵਿੱਚ ਵਧੀਆ ਨਹੀਂ ਲੱਗਦਾ, ਜਿਹਦੇ ਕਰਕੇ ਆਪਾਂ ਹੋਰ ਖਾਦਾਂ ਪਾਈ ਜਾਂਦੇ ਆ, ਪੈਕਟ ਸਿੱਟੀ ਜਾਂਦੇ ਆ। ਪਰ ਜੇ ਜ਼ਿੰਕ ਦੀ ਘਾਟ ਪੂਰੀ ਹੋ ਜੂਗੀ, ਆਪਣਾ ਝੋਨੇ ਦਾ ਰੰਗ ਰੂਪ ਐਨ ਪੂਰਾ ਵਧੀਆ ਹੋ ਜੂਗਾ ਅਤੇ ਦੇਖਣ ਦੇ ਵਿੱਚ ਬਹੁਤ ਆਪਾਂ ਨੂੰ ਚੰਗਾ ਲੱਗੂਗਾ ਅਤੇ ਫਟਾਰਾ ਵਧੀਆ ਕਰੂਗਾ। ਸਤਿ ਸ਼੍ਰੀ ਅਕਾਲ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਹੋਰ ਜ਼ਿਮੀਂਦਾਰ ਭਰਾਵਾਂ ਤੱਕ। ਸਤਿ ਸ਼੍ਰੀ ਅਕਾਲ ਜੀ।